ਹਾਂਜੀ ਦੋਸਤੋ, ਮਿੱਤਰੋ, ਭਰਾਵੋ ਤੇ ਭੈਣੋ, ਮੇਰਾ ਨਾਮ ਗੁਰਨਾਮ ਸਿੰਘ ਹੈ ਤੇ ਮੈਂ ਇੱਕ YouTube channel ਬਣਾਇਆ ਛੋਟਾ ਜਿਹਾ ਤੇ ਮੈਂ ਵੀ ਉੱਤੇ ਵੀਡੀਓ ਪਾਉਂਦਾ, ਤੁਹਾਨੂੰ ਪਤਾ ਹੀ ਵੈਸੇ ਜਿਹੜੇ ਜਿਹੜੇ ਸਬਸਕ੍ਰਾਈਬਰ ਨੇ। ਤੇ ਅੱਜ ਵੀ ਮੈਂ ਇੱਕ ਦਿੱਲੀ ਵਿੱਚ ਗੁਰਦੁਆਰਾ ਸਾਹਿਬ ਤੇ ਆਇਆ, ਜਿੱਥੋਂ ਦੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਇਹਦੇ ਵਿੱਚ ਜੋ ਵੀ ਬੋਲ ਰਿਹਾ, ਮੈਂ ਆਪ ਬੋਲ ਰਿਹਾ, ਤੁਹਾਨੂੰ ਪਤਾ ਹੀ ਹੈ ਨਾ ਜੋ ਵੀ ਹੈ। ਤੇ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਜਾ ਰਿਹਾ। ਦੇਖੋ ਜੀ, ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕ ਪਿਆਓ ਸਾਹਿਬ, ਦਿੱਲੀ ਦੇ ਵਿੱਚੋਂ ਵਿੱਚ ਹੈ। ਬਹੁਤ ਵਧੀਆ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ, ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਚਲੋ ਮੈਂ ਤੁਹਾਡੇ ਸਾਰਿਆਂ ਨਾਲ ਵੀ ਸ਼ੇਅਰ ਕਰਦਾ। ਇੱਥੇ ਇਤਿਹਾਸ ਉੱਪਰਲੀ ਸਾਈਡ ਲਿਖਿਆ ਹੋਇਆ, ਮੈਂ ਜਾ ਕੇ ਤੁਹਾਨੂੰ ਦਿਖਾਉਂਦਾ, ਪੜ੍ਹਾਂਗਾ ਕਿਉਂਕਿ ਮੈਨੂੰ ਵੀ ਨਹੀਂ ਪਤਾ, ਤੇ ਮੈਂ ਤੁਹਾਨੂੰ ਦੱਸੂੰਗਾ। ਇਹ ਗੁਰਦੁਆਰਾ ਸਾਹਿਬ ਦੇਖੋ। ਮੈਂ ਜਦੋਂ ਪਾਰਕਿੰਗ ਦੇ ਵਿੱਚੋਂ ਨਿਕਲਿਆ, ਮੈਨੂੰ ਐਂ ਲੱਗਾ ਸ਼ਾਇਦ ਇਹ ਬੰਗਲਾ ਸਾਹਿਬ ਹੈ, ਮੈਂ ਕਿਸੇ ਹੋਰ ਪਾਸਿਓਂ ਪਾਰਕਿੰਗ ਚੋਂ ਨਿਕਲਿਆ, ਪਰ ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈ। ਦੇਖੋ, ਇਹ ਗੁਰਦੁਆਰਾ ਨਾਨਕ ਪਿਆਓ ਸਾਹਿਬ ਦਿੱਲੀ ਦੇ ਵਿੱਚ।
ਜਿਹੜੇ ਪਿਛਲੇ ਸਮਿਆਂ ਵਿੱਚ ਅਸੀਂ ਚੰਗੇ ਕੰਮ ਕੀਤੇ, ਉਹਨਾਂ ਨੂੰ ਕਾਇਮ ਰੱਖਣਾ ਤੇ ਜਿਹੜੀਆਂ
ਸੰਗਤਾਂ ਵੀ ਸੇਵਾ ਕਰ ਰਹੀਆਂ ਨੇ।
ਗਲਤੀਆਂ ਹੋਈਆਂ,
ਤੇ ਦਿੱਲੀ ਦੇ ਵੈਸੇ ਤੁਹਾਨੂੰ ਪਤਾ ਸੰਗਤ ਬਹੁਤ ਸੇਵਾ ਕਰਦੀ ਹੈ।
ਸਾਡੀਆਂ ਕਮਜ਼ੋਰੀਆਂ ਨੇ, ਸਾਡੀਆਂ ਗਲਤੀਆਂ, ਉਹਨਾਂ ਤੋਂ ਗੁਰੇਜ਼ ਕਰਨਾ, ਉਹਨਾਂ ਤੋਂ ਸਿੱਖਣਾ।
ਤੇ
ਕੌਮਾਂ ਕੋਈ
ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ ਦਿੱਲੀ ਦੇ ਵਿੱਚੋਂ ਵਿੱਚ। ਆਜ਼ਾਦਪੁਰ ਜਿਹੜੀ ਮੇਨ ਰੋਡ ਹੈ, ਉਸ ਰੋਡ ਤੇ ਪੈ ਜਾਂਦਾ। ਨਾਲ ਇੱਥੇ ਇੱਕ ਇੰਸਟੀਚਿਊਟ ਵੀ ਬਣਿਆ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ, ਮੈਨੇਜਮੈਂਟ ਆ। ਥੱਲੇ ਪਾਰਕਿੰਗ ਹੈ, ਇੱਧਰ ਇਹ ਆ। ਤੇ ਮੈਂ ਦਿਖਾ ਰਿਹਾ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜਿਹੜਾ, ਮੈਂ ਵਿੱਚ ਨਾਲ ਫੋਟੋ ਸ਼ੇਅਰ ਕਰ ਦੂੰਗਾ, ਫੋਟੋ ਖਿੱਚੀ ਹੋਈ ਹੈ। ਉਹ ਪਰਾਂ ਹੈ, ਉੱਧਰ ਜੋੜਾ ਲੈ ਕੇ ਜਾਣ ਨਹੀਂ ਦੇਣਗੇ। ਤੇ ਗੁਰਦੁਆਰਾ ਸਾਹਿਬ ਦੇਖੋ, ਬਹੁਤ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਅੰਦਰੋਂ ਬਾਹਰੋਂ। ਇਹ ਗੁਰਦੁਆਰਾ ਸਾਹਿਬ ਦਾ ਦਫ਼ਤਰ ਹੈ, ਵਾਸ਼ਰੂਮ ਨੇ ਇੱਧਰ। ਤੇ ਬਾਹਰੋਂ ਵੀ ਦਿਖਾਉਣਾ ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ ਤੁਹਾਨੂੰ। ਦੇਖੋ, ਬਹੁਤ ਸ਼ਾਨਦਾਰ ਬਿਲਡਿੰਗ ਬਣੀ ਹੋਈ ਹੈ। ਕਿਤੇ ਸਮਾਂ ਮਿਲੇ ਤਾਂ ਦਰਸ਼ਨ ਜ਼ਰੂਰ ਕਰਨ ਆਇਓ। ਆ ਬਾਹਰ ਨਿਕਲ ਰਹੇ ਆ ਇੱਧਰੋਂ। ਦੇਖੋ ਮਹਾਰਾਜ ਦੇ ਘਰ ਦੇ ਵਿੱਚ ਕਿੰਨੀ ਰੌਣਕ ਹੈ ਤੇ ਬਾਹਰ ਦੇਖੋ ਕਿਸ ਤਰ੍ਹਾਂ ਉਜਾੜ ਜਿਹਾ ਲੱਗ ਰਿਹਾ। ਇਹ ਸਾਹਮਣੇ ਹੈ ਪੈਟਰੋਲ ਪੰਪ ਨੇ, ਇੱਕ CNG pump ਹੈ ਤੇ ਆਹ ਪਾਰਕਿੰਗ ਗੁਰਦੁਆਰਾ ਸਾਹਿਬ ਦੀ ਬਾਹਰ ਵੀ ਹੈਗੀ ਹੈ ਤੇ ਅੰਦਰ ਅੰਡਰਗਰਾਉਂਡ ਵੀ ਪਾਰਕਿੰਗ ਬਣੀ ਹੋਈ ਹੈ। ਇਹ ਦੇਖੋ, ਬਾਹਰੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਗੁਰਦੁਆਰਾ ਨਾਨਕ ਪਿਆਓ ਸਾਹਿਬ ਆ, ਮੇਨ ਗੇਟ ਤੋਂ ਮੈਂ ਦਿਖਾਉਣਾ ਤੁਹਾਨੂੰ, ਉੱਥੇ ਵੀ ਲਿਖਿਆ ਹੋਇਆ ਹੈ। ਕਰੋ ਜੀ ਦਰਸ਼ਨ ਗੁਰਦੁਆਰਾ ਨਾਨਕ ਪਿਆਓ ਸਾਹਿਬ। ਮੈਂ ਤਾਂ ਪਹਿਲੀ ਵਾਰੀ ਆਇਆ ਤੇ ਤੁਸੀਂ ਵੀ ਸਾਰੇ ਦਰਸ਼ਨ ਕਰੋ। ਮੇਨ ਰੋਡ ਹੈ, ਮੈਂ ਲੋਕੇਸ਼ਨ ਵੀ ਸ਼ੇਅਰ ਕਰ ਦੂੰਗਾ ਵਿੱਚ।
ਤੇ ਦੋਵਾਂ ਪਾਸੇ ਖੁੱਲ੍ਹੀ ਪਾਰਕਿੰਗ ਹੈ, ਵਧੀਆ। ਜੇ ਕਿਸੇ ਨੇ ਬਾਹਰ ਗੱਡੀ ਲਾਉਣੀ ਹੈ, ਬਾਹਰ ਵੀ ਲਾ ਸਕਦੇ ਆ, ਅੰਦਰ ਲਾਉਣੀ ਹੈ ਤਾਂ ਅੰਡਰਗਰਾਊਂਡ ਪਾਰਕਿੰਗ ਹੈ। ਇਹ ਦਰਸ਼ਨੀ ਡਿਉਢੀ ਮੇਨ ਡਿਉਢੀ ਹੈ। ਇੱਥੇ ਵੀ ਜੋੜਾ ਘਰ ਸਾਹਿਬ ਹੈ, ਇੱਧਰ ਇੱਕ ਪਰਲੀ ਸਾਈਡ ਹੈ ਜੋੜਾ ਘਰ ਸਾਹਿਬ, ਇੱਧਰ ਵੀ ਹੈ ਥੱਲੇ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਇੱਕ ਛੋਟੀ ਜਿਹੀ ਸਟਾਲ ਹੈ, ਰੁਮਾਲਾ ਸਾਹਿਬ ਲੈਣਾ ਹੋਵੇ ਜਾਂ ਫੁੱਲ ਚੜ੍ਹਾਉਣੇ ਹੋਣ, ਇਸ ਤਰ੍ਹਾਂ ਦਾ ਸਾਰਾ ਕੁਛ। ਇੱਧਰ ਲਿਟਰੇਚਰ। ਆਹ ਦੇਖੋ ਗੁਰਦੁਆਰਾ ਸਾਹਿਬ ਸਾਰਾ ਚਾਰੇ ਪਾਸੇ। ਉਹ ਉੱਪਰਾਂ ਲੰਗਰ ਹਾਲ ਬਣਿਆ ਹੋਇਆ, ਸਰਾਂ ਬਣੀ ਹੋਈ ਹੈ, ਲੰਗਰ ਹਾਲ ਹੈ, ਉੱਤੇ ਵੀ ਥੱਲੇ ਵੀ ਹੈ ਤੇ ਵਿੱਚ ਹੀ ਸਰਾਂ ਵੀ ਹੈ। ਇਹ ਵੀ ਉੱਪਰ ਪਾਰਕਿੰਗ ਹੈ ਜਿੱਥੇ ਆਪਾਂ ਖੜ੍ਹੇ ਹਾਂ। ਆਹ ਅੰਡਰਗਰਾਊਂਡ ਪਾਰਕਿੰਗ ਦੇ ਉੱਪਰੋਂ ਹਵਾ ਨਿਕਲਣ ਨੂੰ ਰੱਖਿਆ ਹੋਇਆ। ਬਾਬੇ ਸੇਵਾ ਕਰ ਰਹੇ ਨੇ। ਖੁੱਲ੍ਹੀ ਪਾਰਕਿੰਗ ਦੀ ਫੈਸਿਲਿਟੀ ਖੁੱਲ੍ਹੀ ਹੈ, ਬਹੁਤ ਜ਼ਿਆਦਾ ਪਾਰਕਿੰਗ ਹੈ, ਅੰਦਰ ਬਾਹਰ ਥੱਲੇ ਸਾਰੇ ਪਾਸੇ। ਇਹ ਕੁਛ ਅੱਜ ਕੋਈ ਪ੍ਰੋਗਰਾਮ ਹੈ, ਕਿਸੇ ਦਾ ਭੋਗ ਸੀ ਇੱਥੇ, ਉਹ ਚੱਲ ਰਿਹਾ। ਮੈਂ ਵੀ ਕਿਸੇ ਦੇ ਨਾਲ ਆਇਆ ਸੀ। ਇੱਕ ਦੂਸਰਾ ਪ੍ਰੋਗਰਾਮ ਵੀ ਇਸ ਤੋਂ ਬਾਅਦ ਕਿਸੇ ਹਿੰਦੂ ਮਤ ਦੇ ਲੋਕਾਂ ਦਾ ਭੋਗ ਹੈ, ਉਹਨਾਂ ਨੇ ਵੀ ਇੱਥੇ ਪ੍ਰੋਗਰਾਮ, ਲੰਗਰ ਪਾਣੀ ਪ੍ਰਸ਼ਾਦਾ ਉਹਨਾਂ ਦਾ ਤਿਆਰ ਹੋ ਰਿਹਾ। ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰੋ। ਸਾਈਡ ਤੋਂ ਮੈਨੂੰ ਕੋਈ ਮਿਲਿਆ ਨਹੀਂ ਮੈਂ ਜਿਹਨੂੰ ਪੁੱਛਾਂ, ਤੇ ਬਾਕੀ ਦੇਖਦੇ ਹਾਂ। ਚਲੋ, ਇਹ ਮੇਨ ਲੰਗਰ ਹਾਲ ਹੈ, ਰੈਗੂਲਰ ਲੰਗਰ ਜਿੱਥੇ ਚੱਲਦਾ ਗੁਰਦੁਆਰਾ ਸਾਹਿਬ ਦਾ। ਉੱਪਰ ਸਪੈਸ਼ਲ ਹਾਲ ਬਣਾਏ ਹੋਏ ਨੇ, ਜਿੱਥੇ ਕੋਈ ਪ੍ਰੋਗਰਾਮ ਹੋਵੇ ਤਾਂ ਉੱਥੇ ਲੰਗਰ ਛਕਦੇ ਆ। ਇਹ ਆਮ ਸੰਗਤ ਜਿਹੜੇ ਆਉਂਦੇ ਨੇ ਨਾਰਮਲ ਮੱਥਾ ਟੇਕਣ, ਦਰਸ਼ਨ ਮੇਲੇ ਕਰਨ, ਉਹਨਾਂ ਵਾਸਤੇ ਲੰਗਰ ਹਾਲ ਬਣਿਆ ਹੋਇਆ। ਸੰਗਤਾਂ ਲੰਗਰ ਛਕ ਰਹੀਆਂ ਨੇ। ਚਰਨ ਗੰਗਾ। ਮੇਨ ਦਰਵਾਜ਼ਾ ਗੁਰਦੁਆਰਾ ਸਾਹਿਬ ਦਾ ਉੱਧਰ ਹੈ, ਮੈਂ ਪਹਿਲਾਂ ਮੱਥਾ ਟੇਕਿਆ ਸੀ, ਇਸ ਕਰਕੇ ਹੁਣ ਨਹੀਂ ਗਿਆ। ਇੱਧਰ ਹੈ ਗੁਰਦੁਆਰਾ ਸਾਹਿਬ ਦਾ ਸਰੋਵਰ ਬਣਾਇਆ ਹੋਇਆ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਦੇ ਵਿੱਚ। ਸੰਗਤਾਂ ਇੱਥੇ ਵੀ ਇਸ਼ਨਾਨ ਕਰਦੀਆਂ ਨੇ, ਦਰਸ਼ਨ ਮੇਲੇ ਕਰਦੀਆਂ ਨੇ, ਪਰਿਕਰਮਾ ਕਰਦੀਆਂ ਨੇ ਗੁਰਦੁਆਰਾ ਸਾਹਿਬ। ਉਹ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਵੀ ਬਣਿਆ ਹੋਇਆ ਸਾਹਮਣੇ, ਜੇ ਦਿਖਦਾ ਹੋਵੇ ਦੇਖੋ। ਸੰਗਤਾਂ ਸੇਵਾ ਕਰ ਰਹੀਆਂ, ਕੋਈ ਜਲ ਦੀ ਕਰ ਰਹੀ ਹੈ, ਕੋਈ ਜੋੜਿਆਂ ਦੀ ਸੇਵਾ ਕਰ ਰਹੀ ਹੈ। ਮੈਂ ਇੱਕ ਬਸ ਆਪਣੇ ਮਤਲਬ ਨੂੰ ਵੀਡੀਓ ਬਣਾ ਰਿਹਾ ਵੀ ਤੇਰਾ ਮੇਰਾ ਚੈਨਲ ਤੇ। ਇੱਕ ਇੱਧਰ ਜੋੜਾ ਖਾਨਾ ਸਾਹਿਬ, ਇਹ ਜੇ ਕੋਈ ਪ੍ਰੋਗਰਾਮ ਹੁੰਦਾ ਤਾਂ ਇੱਥੇ ਜਗ੍ਹਾ ਦਿੱਤੀ ਹੋਈ ਹੈ ਇਹਨਾਂ ਨੂੰ ਲੰਗਰ ਪਾਣੀ ਪ੍ਰਸ਼ਾਦਾ ਤਿਆਰ ਕਰਨ ਵਾਸਤੇ। ਤੇ ਮੈਂ ਹੁਣ ਜਾ ਰਿਹਾ ਥੱਲੇ ਪਾਰਕਿੰਗ ਵਿੱਚ, ਮੇਰੀ ਗੱਡੀ ਖੜ੍ਹੀ ਹੋਈ ਹੈ। ਲੰਗਰ ਹਾਲ ਤੁਹਾਨੂੰ ਮੈਂ ਦਿਖਾਤਾ ਸੀ। ਇਹ ਦੂਸਰਾ ਜੋੜਾ ਖਾਨਾ ਸਾਹਿਬ, ਇਹ ਮੇਨ ਐਂਟਰੀ ਹੈ ਗੇਟ ਦੀ, ਜਿੱਥੋਂ ਲੰਗਰ ਵਿੱਚ ਆ ਸਕਦੇ ਹਾਂ ਆਪਾਂ, ਪਾਰਕਿੰਗ 'ਚ ਆ ਸਕਦੇ ਹਾਂ। ਇਹ ਰਸਤਾ ਜਾ ਰਿਹਾ ਜੀ ਥੱਲੇ ਅੰਡਰਗਰਾਊਂਡ ਪਾਰਕਿੰਗ ਨੂੰ।
ਪਾਰਕਿੰਗ ਦੇ ਵਿੱਚ ਵੀ ਬਕਾਇਦਾ ਬੋਰਡ ਲਾਇਆ ਹੋਇਆ ਵੀ ਕਿਸੇ ਨੂੰ ਜਾਣ 'ਚ ਦਿੱਕਤ ਨਾ ਹੋਵੇ। ਇਹ ਮੇਰੀ ਗੱਡੀ ਖੜੀ ਹੋਈ ਹੈ ਗੁਰੂ ਕਿਰਪਾ ਟੂਰ ਐਂਡ ਟਰੈਵਲ ਦੇ ਨਾਮ ਤੇ, ਜਿਹੜੀ ਮੈਂ ਗੱਡੀ ਚਲਾ ਰਿਹਾ। ਓਕੇ ਜੀ, ਧੰਨਵਾਦ। ਮੈਂ ਲੱਗਿਆ ਬੈਠਣ ਆਪਣੀ ਗੱਡੀ ਵਿੱਚ, ਕਿਉਂਕਿ ਥੋੜੀ ਦੇਰ ਨੂੰ ਮੇਰੀ ਸਵਾਰੀ ਆਉਣ ਵਾਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।